ਸਾਰੇ ਸਾਰੇ ਟਰੈਕਟਰ ਦਿਖਾਉਣੇ ਤੇ ਅੱਜ ਦੇ ਰੇਟ ਕੀ ਹੈ ਟਰੈਕਟਰਾਂ ਦੇ। ਤੇ ਮੀਂਹ ਤੋਂ ਬਾਅਦ ਟਰੈਕਟਰ ਹੁਣ ਥੋੜ੍ਹੇ ਥੋੜ੍ਹੇ ਸ਼ੁਰੂ ਹੋਏ ਹੁਣ, ਕਿਉਂ ਮੀਂਹ ਤਿੰਨ ਚਾਰ ਦਿਨਾਂ ਦਾ ਜ਼ਿਆਦਾ ਪਈ ਜਾਂਦਾ ਸੀ। ਤੇ ਅੱਜ ਦੇ ਸਟਾਰਟਿੰਗ ਕਰਦੇ ਹਾਂ ਆਪਾਂ ਸੱਤ ਸੌ ਪੈਂਤੀ ਤੋਂ। ਸਵਰਾਜ ਸੱਤ ਸੌ ਪੈਂਤੀ ਖੜਾ ਦੋਸਤੋ, ਸਵਰਾਜ ਸੱਤ ਸੌ ਪੈਂਤੀ ਦਿਖਾਉਣਾ ਤੁਹਾਨੂੰ। ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਾਇਰ ਟੂਰ ਜੇ ਤਾਂ ਘੱਟ ਹੀ ਹੈ ਤੇ ਪੈਂਹਠ ਪੈਸੇ ਕੰਡੀਸ਼ਨ ਹੈ ਇਹਦੀ ਸਾਰੀ। ਇਹਦੀ ਡਿਮਾਂਡ ਦਿਖਾ ਦਿੰਦੇ ਆ ਤੁਹਾਨੂੰ। ਨੜਿਨਵੇਂ ਮਾਡਲ ਆ, ਇੱਕ ਲੱਖ ਪਝੱਤਰ ਹਜ਼ਾਰ, ਹੋਰ ਵੀ ਜ਼ਿਆਦਾ ਘੱਟ ਮਿਲ ਜੂਗਾ ਇਹ। ਤੇ ਖੜਾ ਤਲਵੰਡੀ ਸਾਬੋ ਟਰੈਕਟਰ ਮੰਡੀ। ਤੇ ਅੱਗੇ ਆ ਗਿਆ ਜੀ ਛੱਤੀ ਤੀਹ, ਨੁਕਰਾ ਲਿਖਿਆ ਹੋਇਆ ਛੱਤੀ ਤੀਹ ਨਿਊ ਹਾਲੈਂਡ ਆ ਗਿਆ ਜੀ। ਤੇ ਇਹਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਤੇ ਕੰਡੀਸ਼ਨ ਬਿਲਕੁਲ ਓਕੇ ਪਈ ਆ। ਤੇ ਟਾਇਰ ਟੂਰ ਜਿਹਦੇ ਹੈਗੇ ਸੱਠ ਪੈਂਹਠ ਪੈਸੇ। ਤੇ ਆ ਜਿੰਨੇ ਵੀ ਆਹ ਦੇਖ ਸਕਦੇ ਹੋ, ਹੁੱਡ ਵਾਲੀ ਛਤਰੀ ਲੱਗੀ ਹੋਈ ਆ ਉੱਪਰ, ਚਾਹੇ ਨਿਊ ਮਾਡਲ ਛੱਤੀ ਤੀਹ ਤੇ ਦੋ ਹਜ਼ਾਰ ਬਾਰਾਂ ਮਾਡਲ ਆ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਡਿਮਾਂਡ। ਤੇ ਅੱਗੇ ਆ ਗਿਆ ਜੀ ਪ੍ਰੀਤ। ਪ੍ਰੀਤ ਖੜਾ ਹੈਗਾ ਇੱਕ ਟਰੈਕਟਰ, ਤੇ ਕੰਡੀਸ਼ਨ ਤੁਸੀਂ ਟਾਇਰਾਂ ਦੀ ਦੇਖ ਸਕਦੇ ਹੋ, ਹੈਗੀ ਆ ਅੱਸੀ ਕੁ ਪੈਸੇ। ਡੈਕ ਡੁੱਕ ਜਿਹੇ ਦੇ ਵਿੱਚ ਹੀ ਆ ਸਾਰਾ ਕੁਛ, ਜਿੰਨੀ ਵੀ ਕੰਡੀਸ਼ਨ ਖੜੀ ਹੈ। ਦੋ ਹਜ਼ਾਰ ਪੰਦਰਾਂ ਮਾਡਲ ਆ ਤੇ ਹੈਗਾ ਗਾ ਤਿੰਨ ਲੱਖ ਛਿਹੱਤਰ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਤੇ ਕੰਡੀਸ਼ਨ ਤੁਸੀਂ ਬਾਕੀ ਦੇਖ ਸਕਦੇ ਹੋ ਪ੍ਰੀਤ ਜੀ, ਨੀਲੇ ਕਲਰ ਦਾ ਇਹ। ਜਾਂ ਦੇਖੋ ਕੰਡੀਸ਼ਨ ਸਾਰੀ ਦੇਖ ਸਕਦੇ ਹੋ। ਤੇ ਸ਼ਾਇਦ ਐਚ ਆਰ ਨੰਬਰ ਹੋਊਗਾ ਇਹ, ਤੋਂ ਨੰਬਰ ਇੱਥੇ ਲਿਖਿਆ ਨਹੀਂ ਨਾ, ਤਾਂ ਕਰਕੇ ਦਿਖ ਨਹੀਂ ਰਿਹਾ। ਅੱਗੇ ਆ ਗਿਆ ਜੀ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਆ ਗਿਆ ਜੀ ਆਪਣਾ, ਆ ਗਿਆ ਇਹ ਦੋ ਹਜ਼ਾਰ ਮਾਡਲ, ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਆਪਣੀ ਟਾਇਰਾਂ ਦੀ ਕੰਡੀਸ਼ਨ ਜਿੰਨੀ ਵੀ ਹੈਗੀ ਆ, ਹੈਗੀ ਅੱਸੀ ਕੁ ਪੈਸੇ। ਤੇ ਆ ਇੰਜਨ ਗੇਅਰ ਵੀ ਤੁਸੀਂ ਦੇਖ ਸਕਦੇ ਹੋ ਜੀ, ਆ ਦੇਖੋ ਸਾਰਾ ਕੁਛ ਇਹਦਾ A to Z। ਤੇ ਇਹਦੀ ਡਿਮਾਂਡ ਹੈਗੀ ਆ ਦੋ ਲੱਖ ਚਾਲੀ ਹਜ਼ਾਰ ਰੁਪਈਆ, ਤੇ ਤੇ ਹੋਰ ਵੀ ਘੱਟ ਮਿਲ ਜੂਗਾ। ਟਰੈਕਟਰ ਮੰਡੀ ਤਲਵੰਡੀ ਸਾਬੋ ਖੜ੍ਹੇ ਆ। ਅੱਗੇ ਆ ਗਿਆ ਜੀ ਸੋਨਾਲੀਕਾ, ਸੋਨਾਲੀਕਾ ਡੀ I ਸੱਠ ਆ ਗਿਆ ਜੀ। ਇਹਦੀ ਕੰਡੀਸ਼ਨ ਦੇਖ ਸਕਦੇ ਹੋ ਟਾਇਰਾਂ ਦੀ ਹੈਗੀ ਆ ਅੱਸੀ ਅੱਸੀ ਕੁ ਪੈਸੇ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਚੈੱਕ ਕਰ ਸਕਦੇ ਹੋ। ਤੇ ਦੇਖੋ ਕੰਡੀਸ਼ਨ ਲਾਈਟਾਂ ਲੂਟਾਂ ਦੀ ਵੀ ਦੇਖੋ, ਟਾਇਰ ਟੂਰ ਜੇ ਪਿਛਲੇ ਰਬੜ ਜੀ ਵਾਲੇ ਇਹਦੇ। ਇਹ ਤੁਹਾਨੂੰ ਹੋਰ ਵੀ ਘੱਟ ਮਿਲ ਜੂਗਾ, ਵੀਡੀਓ ਦੇ ਵਿੱਚ ਆ ਜਾਊਗਾ, ਆਪਣੀ ਵੀਡੀਓ ਇਸ YouTube channel ਤੇ ਆਊਗੀ, ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਇੱਕ ਆ ਖੜਾ ਜੀ ਸੋਨਾਲੀਕਾ ਹੋਰ, ਤੇ ਇਹਦੇ ਟਾਇਰ ਬਿਲਕੁਲ ਨਵੇਂ ਪਏ ਆ, ਪਿਛਲੇ ਵੀ ਨਵੇਂ ਪਏ ਆ ਬਿਲਕੁਲ ਜਮਾ ਓਕੇ ਰਿਪੋਰਟ। ਡੀ I ਸੱਠ, ਇਹਦੀ ਵੀ ਵੀਡੀਓ ਆ ਜਾਊਗੀ ਜੀ ਆਪਣੀ ਇਸ ਚੈਨਲ ਤੇ, ਤੁਸੀਂ ਦੇਖ ਸਕਦੇ ਹੋ। ਇਹਦੀ ਡਿਮਾਂਡ ਹੈਗੀ ਹੈ ਦੋ ਹਜ਼ਾਰ ਪੰਦਰਾਂ ਮਾਡਲ, ਚਾਰ ਲੱਖ ਪਚਵੰਜਾ, ਹੋਰ ਵੀ ਸਸਤਾ ਮਿਲ ਜੂ ਤੁਹਾਨੂੰ ਇਹ। ਵੀਡੀਓ ਆਪਣੇ ਚੈਨਲ ਤੇ ਆਪਾਂ ਪਾ ਦਾਂਗੇ। ਅੱਗੇ ਖੜਾ ਜੀ ਦੋ ਹਜ਼ਾਰ ਚੌਦਾਂ ਮਾਡਲ, ਚੌਦਾਂ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਹਦੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਡੀ I ਸੱਤ ਸੌ ਪੰਜਾਹ ਆਰ ਐਕਸ। ਟਾਇਰਾਂ ਦੀ ਕੰਡੀਸ਼ਨ ਵੀ ਹੈਗੀ ਆ ਅੱਸੀ ਕੁ ਪੈਸੇ, ਦੇਖ ਸਕਦੇ ਹੋ ਸਾਰਾ ਓਕੇ ਪਿਆ ਜੀ ਕੰਪਲੀਟ ਬਿਲਕੁਲ। ਆ ਦੇਖੋ ਕੰਡੀਸ਼ਨ ਸਾਰੀ ਓਕੇ ਆ।
ਤੇ ਦੋ ਹਜ਼ਾਰ ਚੌਦਾਂ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਇੱਕ ਆਹ ਖੜਾ ਜੀ, ਰੇਂਜ ਰੋਵਰ ਲਿਖਿਆ ਹੋਇਆ ਹੈਗਾ ਟਰੈਕਟਰ ਤੇ, ਤੇ ਬਾਈ ਨੇ ਬਹੁਤ ਹੀ ਜ਼ਿਆਦਾ ਸੋਹਣਾ ਤਿਆਰ ਕਰਵਾਇਆ ਹੋਇਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਾਇਰ ਟੂਰ ਵੀ ਦੇਖ ਸਕਦੇ ਹੋ ਬਾਈ। ਆਹ ਦੇਖੋ, ਪੂਰੇ ਸ਼ੌਂਕ ਨਾਲ ਤਿਆਰ ਕਰਾਇਆ ਹੋਇਆ ਟਰੈਕਟਰ ਇਹ, ਦੇਖ ਸਕਦੇ ਹੋ ਬਾਈ। ਇਹ ਬਾਈ ਜ਼ਿਆਦਾ ਵੇਚਣ ਲਈ ਲੈ ਕੇ ਆਇਆ ਤੇ ਜਾਂ ਦਿਖਾਉਣ ਲਈ ਲੈ ਕੇ ਆਇਆ, ਕਹਿ ਨਹੀਂ ਸਕਦੇ। ਇਹ ਬਾਈ ਵੇਚਣ ਲਈ ਲੈ ਕੇ ਆਏ ਹੋ? ਅੱਛਾ ਬਾਈ, ਇਹ ਆਪਣਾ ਕਿਹੜਾ ਟਰੈਕਟਰ ਹੈ ਵੀਰੇ? ਇਹ ਸਟੈਂਡਰਡ ਚਾਰ ਸੌ ਸੱਠ ਆ ਬਾਈ ਇਹ, ਠੀਕ ਆ।
ਸਟੈਂਡਰਡ ਚਾਰ ਸੌ ਸੱਠ ਵੀਰੇ,
ਤੇ ਇਹਦੀ ਕੀ ਡਿਮਾਂਡ ਕਰਦੇ ਹੋ ਬਾਈ?
ਪੰਜ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ।
ਪੰਜ ਲੱਖ ਸੱਠ ਹਜ਼ਾਰ। ਆਪਾਂ ਲਾਈਵ ਦੇਖੀ ਜਾਂਦੇ ਆ। ਤੇ ਭਰਾ ਆਪਣਾ ਇੱਕ ਨੰਬਰ ਬੋਲ ਦਿਓ ਬਈ ਲਾਈਵ।
ਨੱਬੇ ਚਾਰ ਦਸ ਵੀਰੇ, ਉਨਾਹਠ ਨੌ ਸਤਾਨਵੇਂ, ਉਨਾਹਠ ਨੌ ਸਤਾਨਵੇਂ।
ਨੱਬੇ ਚਾਰ ਦਸ ਉਨਾਹਠ ਨੌ ਸਤਾਨਵੇਂ ਬਾਈ ਫੋਨ ਕਰ ਸਕਦੇ ਹੋ। ਤੁਹਾਨੂੰ ਟਰੈਕਟਰ ਫੇਰ ਦਿਖਾਉਣਾ ਇੱਕ ਵਾਰੀ। ਹੁਣ ਮੈਂ ਹੁਣ ਮੈਂ ਸਮਾਰ ਕੇ ਠੀਕ, ਕੰਪਰੈਸਰ ਲੱਗਿਆ ਹੋਇਆ ਵੀਰੇ, ਟਰੈਕਟਰ ਫੁੱਲ ਤਿਆਰ ਆ, ਮੋਡੀਫਾਈ ਕੀਤਾ ਹੋਇਆ। ਟਾਇਰ ਟੂਰ ਵੀ ਦੇਖ ਸਕਦੇ ਹੋ। ਆ ਦੇਖੋ, ਵੱਡੇ ਟਾਇਰ ਪਾਏ ਹੋਏ ਆ, ਪੂਰਾ ਤਿਆਰ ਕੀਤਾ ਹੋਇਆ ਸ਼ੌਂਕ ਨਾਲ, ਰੀਜ ਲਾ ਕੇ ਪੂਰਾ। ਤੇ ਟਰੈਕਟਰ ਜੇ ਕਿਸੇ ਵੀਰ ਨੇ ਲੈਣਾ, ਨੰਬਰ ਤੁਹਾਨੂੰ ਮੈਂ ਬੋਲਤਾ, ਚੱਲਦੇ ਲਾਈਵ 'ਚ ਹੀ ਬੋਲਦਾ। Punjab ਨੰਬਰ ਟਰੈਕਟਰ ਆ ਤੇ ਸਟੈਂਡਰਡ ਆ, ਹਨਾ? ਸਟੈਂਡਰਡ ਕਿੰਨਾ ਵੀਰੇ ਇਹ? ਸਟੈਂਡ ਚਾਰ ਸੌ ਸੱਠ ਆ ਬਈ। ਆ ਦੇਖੋ, ਆ ਦੇਖੋ, ਤਿਆਰ ਕਰਵਾਇਆ ਹੋਇਆ ਟਰੈਕਟਰ ਆ, ਮਤਲਬ ਪੈਸਾ ਲਾਉਣ ਦੀ ਲੋੜ ਨਹੀਂ ਉੱਪਰ, ਹਨਾ? ਬਿਲਕੁਲ ਕੰਡੀਸ਼ਨ ਬਿਲਕੁਲ ਓਕੇ ਆ। ਤੇ ਨੰਬਰ ਤੁਹਾਨੂੰ ਬੋਲਤਾ, ਤੇ ਲੋੜ ਹੋਈ ਬਾਈ ਨੂੰ ਫੋਨ ਲਾ ਲਿਓ। ਤੇ ਅੱਗੇ ਆ ਗਿਆ ਬਾਈ ਡੀਆਈ, ਸੋਨਾਲੀਕਾ ਡੀਆਈ ਆ ਗਿਆ ਬਾਈ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ ਦੋਸਤੋ ਇਹਦੀ। ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਆ ਦੇਖੋ, ਕੰਡੀਸ਼ਨ ਬਿਲਕੁਲ ਓਕੇ ਪਈ ਹੈ ਟਰੈਕਟਰ ਦੀ। ਟਾਇਰਾਂ ਟੂਰ ਹੈਗੇ ਅੱਸੀ ਪੈਸੇ ਬਾਈ। ਸਾਰਾ ਤੁਹਾਨੂੰ ਅੱਗੇ ਪਿੱਛੇ ਦਿਖਾ ਦਿੰਨੇ ਆ। ਤੇ ਇਹ ਸ਼ਾਇਦ ਹੋਊਗਾ ਆਪਣਾ ਐਚ ਆਰ ਨੰਬਰ ਹੀ ਹੋਊਗਾ ਇਹ ਵੀ। ਤੇ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ ਇਹ, ਦੋ ਹਜ਼ਾਰ ਅੱਠ ਮਾਡਲ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਅੱਗੇ ਆ ਗਿਆ ਬਾਈ ਇੱਕ ਤਾਂ ਖੜਾ ਛੱਤੀ ਤੀਹ, ਇਹਦੇ ਆਪਣਾ ਵੀਡੀਓ ਚ ਆ ਜਾਊਗਾ ਇਹ ਛੱਤੀ ਤੀਹ। ਤੁਹਾਨੂੰ ਇੱਕ ਦਿਖਾਉਣਾ ਅੱਗੇ ਸਵਰਾਜ, ਸਵਰਾਜ ਦਿਖਾਉਣਾ ਦੋਸਤੋ ਤੁਹਾਨੂੰ ਇੱਕ। ਅੱਗੇ ਆਹ ਖੜਾ ਜੀ ਸਵਰਾਜ, ਤੇ ਇਹਦੀ ਆਪਾਂ ਵੀਡੀਓ ਪਾ ਦਾਂਗੇ। ਇਹਦਾ ਵੀ ਆਪਾਂ ਮਤਲਬ ਕਿ ਫੁੱਲ ਆਫਰ ਕੀਤਾ ਇਸ ਟਰੈਕਟਰ ਤੇ ਸਵਰਾਜ ਤੇ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਡਿਮਾਂਡ ਇਹਦੀ ਹੈਗੀ ਆ ਦੋ ਹਜ਼ਾਰ ਬਾਰਾਂ ਮਾਡਲ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਬਿਲਕੁਲ ਓਕੇ ਪਈ ਆ। ਅੱਗੇ ਆ ਗਿਆ ਜੀ ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਅੱਸੀ ਹਜ਼ਾਰ, ਛੱਤੀ ਤੀਹ, ਚਾਰ ਲੱਖ ਅੱਸੀ ਹਜ਼ਾਰ, ਛੱਤੀ ਤੀਹ ਆ ਗਿਆ ਬਾਈ। ਕੰਡੀਸ਼ਨ ਤੁਸੀਂ ਇਹਦੀ ਵੀ ਦੇਖ ਸਕਦੇ ਹੋ, ਟਾਇਰਾਂ ਟੂਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਪਈ ਆ। ਤੇ ਵਧੀਆ ਛਤਰੀ ਝਾਲਰ ਝੂਲਰ ਲਾਈ ਹੋਈ ਆ ਬਾਈ ਨੇ। ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਚਾਰ ਲੱਖ ਅੜਤਾਲੀ ਹਜ਼ਾਰ ਰੁਪਇਆ ਡਿਮਾਂਡ ਆ, ਇਹ ਵੀ ਹੋਰ ਘੱਟ ਮਿਲ ਜੂਗਾ। ਤੇ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਖੜੇ ਆ ਬਾਈ। ਤੇ ਆ ਤੁਹਾਨੂੰ ਕੰਡੀਸ਼ਨ ਦਿਖਾਉਣਾ ਟਰੈਕਟਰ ਕਿਹੋ ਕਿਹੋ ਜਿਹੇ ਮਿਲਦੇ ਤਲਵੰਡੀ ਸਾਬੋ ਤੇ। ਅੱਜ ਥੋੜਾ ਜਿਹਾ ਲੇਟ ਹੋ ਗਏ ਲਾਈਵ, ਅੱਗੇ ਆਪਾਂ ਦੁਪਹਿਰੇ ਜੁੜਦੇ ਹੁੰਦੇ ਸੀ, ਭਰਾ ਉਦੋਂ ਬਹੁਤ ਜੁੜਦੇ ਸੀ, ਇਸ ਵੇਲੇ ਹੁਣ ਕੰਮਾਂ ਕਾਰਾਂ ਤੇ ਹੁੰਦੇ ਭਰਾ ਸਾਰੇ। ਤੇ ਅੱਗੇ ਆ ਗਿਆ ਜੀ ਇੱਕ ਹੋਰ ਆ ਗਿਆ ਛੱਤੀ ਤੀਹ ਨਿਊ ਹਾਲੈਂਡ ਸੁਪਰ ਆ ਗਿਆ ਬਾਈ, ਸੁਪਰ ਆ ਗਿਆ। ਡੈਕ ਡੁੱਕ ਵੀ ਦੇਖ ਸਕਦੇ ਹੋ ਵਿੱਚੇ ਲੱਗਿਆ ਹੋਇਆ ਤੇ ਵਿੱਚੇ ਮਿਲਦਾ ਹੈ। ਟਾਇਰ ਟੂਰ ਵੀ ਪਿਛਲੇ ਟਾਇਰ ਇਹਦੇ ਬਾਈ ਨਵੇਂ ਆ, ਮੂਹਰਲੇ ਟਾਇਰ ਹੈਗੇ ਅੱਸੀ ਕੁ ਪੈਸੇ। ਤੇ ਡਿਮਾਂਡ ਆ ਹੈਗੀ ਇਹਦੀ ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਪੈਂਹਠ ਹਜ਼ਾਰ ਰੁਪਏ। ਇਹ ਵੀ ਖੜਾ ਤਲਵੰਡੀ ਸਾਬੋ ਟਰੈਕਟਰ ਮੰਡੀ, ਇਹ ਐਚ ਆਰ ਨੰਬਰ ਆ ਦੋਸਤੋ। ਇਹ ਤੁਹਾਨੂੰ ਪੂਰੇ ਲਿਖੇ ਨਹੀਂ ਹੋਏ ਸਟਿੱਕਰਾਂ, ਤਾਂ ਕਰਕੇ ਮੈਂ ਪਹਿਲਾਂ ਵੀਡੀਓ ਬਣਾਈ ਹੈ ਜੀ। ਆ ਵੀਡੀਓ ਪਾਵਾਂਗੇ ਇਸ YouTube channel ਤੇ, ਤਾਂ ਕਰਕੇ ਆਪਣੀ ਵੀਡੀਓ ਜ਼ਰੂਰ ਦੇਖੋ। ਉਹਦੇ ਵਿੱਚ ਬੋਲੇ ਹੋਇਆ ਵੀ ਕਿਹੜਾ ਹਰਿਆਣਾ ਨੰਬਰ ਹੈ, ਕਿਹੜਾ Punjab ਨੰਬਰ ਹੈ। ਤੇ ਇੱਕ ਆਹ ਖੜਾ ਜੀ ਛੱਤੀ ਤੀਹ ਨਿਊ ਹਾਲੈਂਡ ਸੁਪਰ, ਇਹਦਾ ਵੀ ਡੈਕ ਡੁੱਕ ਵਿੱਚ ਹੀ ਆ ਬਾਈ। ਆਹ ਛਤਰੀ ਲੱਗੀ ਹੋਈ ਹੈ ਫਾਈਬਰ ਵਾਲੀ, ਟਾਇਰ ਇਹਦੇ ਨਵੇਂ ਆ ਦੇਖੋ ਬਿਲਕੁਲ, ਮੂਹਰਲੇ ਵੀ ਨਵੇਂ ਆ, ਪਿਛਲੇ ਵੀ ਨਵੇਂ ਆ ਬਾਈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਇੰਜਨ ਗੇਅਰ ਦੀ, ਬਾਈ ਕਹਿੰਦਾ ਫੁੱਲ ਗਾਰੰਟੀ ਆ। ਲਾਈਟਾਂ ਲੂਟਾਂ ਵੀ ਲਵਾਈਆਂ ਹੈ। ਦੋ ਹਜ਼ਾਰ ਪੰਦਰਾਂ ਮਾਡਲ ਆ, ਚਾਰ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਤੇ ਇਹ ਵੀ ਹੋਰ ਵੀ ਘੱਟ ਮਿਲ ਜੂਗਾ ਇਹ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਇਹ ਵੀ ਐਚ ਆਰ ਨੰਬਰ ਆ ਬਾਈ ਛੱਤੀ ਤੀਹ ਐਕਸ ਟੀ। ਅੱਗੇ ਆ ਗਿਆ ਬਈ ਫਾਰਮ ਪੰਤਾਲੀ, ਫਾਰਮ ਪੰਤਾਲੀ ਆ ਗਿਆ ਦੋਸਤੋ। ਫਾਰਮ ਪੰਤਾਲੀ ਆ, ਦੋ ਹਜ਼ਾਰ ਸੱਤ ਮਾਡਲ ਆ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਾਇਰ ਇਹਦੇ ਹੈਗੇ ਸੱਤਰ ਕੁ ਪੈਸੇ ਬਾਈ। ਤੇ ਮੂਹਰਲੇ ਟਾਇਰ ਥੋੜ੍ਹੇ ਜਿਹੇ ਘੱਟ ਆ, ਪਿਛਲੇ ਦਾ ਹੈਗਾ ਸੱਤਰ ਕੁ ਪੈਸੇ ਇਹਦੇ। ਤੇ ਇਹ ਹੈ ਵੀ ਗੁੱਡਈਅਰ ਦੇ ਆ, ਠੀਕ ਆ। ਤੇ ਇੰਜਨ ਗੇਅਰ ਦੀ ਇਹਦੀ ਵੀ ਫੁੱਲ ਗਾਰੰਟੀ ਹੈ ਬਾਈ ਕਹਿੰਦਾ, ਬਾਹ ਕੇ ਚੈੱਕ ਕਰਕੇ ਲਿਜਾ ਕੇ ਦੇਖ ਸਕਦੇ ਹੋ। ਦੋ ਹਜ਼ਾਰ ਸੱਤ ਮਾਡਲ ਆ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ। ਅੱਗੇ ਆ ਗਿਆ ਬਾਈ ਇੱਕ ਐਚਰ ਖੜਾ ਗਿਆ, ਦੋ ਹਜ਼ਾਰ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਇਹ ਬਾਈ, ਤਿੰਨ ਸੌ ਬਾਰਾਂ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਾਇਰਾਂ ਟੂਰਾਂ ਦੀ ਵੀ। ਤੇ ਬਾਈ ਇਹ Punjab ਨੰਬਰ ਆ ਬਾਈ, ਇਹ Punjab ਨੰਬਰ ਹੈ ਜੀ, ਇਹ ਕੀ ਨੰਬਰ ਆ ਬਾਈ ਇਹ? ਆਪਾਂ ਤਾਂ ਲਾਈਵ ਵੀ ਕਰੀ। ਕੀ ਨੰਬਰ ਆ ਟਰੈਕਟਰ? Punjab ਨੰਬਰ ਕਿ ਹਰਿਆਣਾ ਨੰਬਰ ਹੈ?
ਯਾਰ ਭਰਾ ਮੈਨੂੰ ਵੀ
ਕਿਹਦਾ ਹੈ, ਕਿਹਦਾ?
ਉਹਦੇ ਭਾਈ ਉਹ ਸਾਹਮਣੇ ਪਰਨੇ ਵਾਲਾ।
ਚਲ ਕੋਈ ਨਾ, ਚੱਲ ਛੱਡ ਪਰਾਂ, ਪਰਨੇ ਵਾਲੇ ਦਾ ਕੋਈ ਚੱਕਰ ਨਹੀਂ ਹੈਗਾ, ਠੀਕ ਹੈ, ਆਪਣੇ ਬੰਦੀ ਹੈ। ਤੇ ਟਾਇਰਾਂ ਟੂਰਾਂ ਦੀ ਕੰਡੀਸ਼ਨ ਇਹਦੀ ਹੈਗੀ ਬਾਈ ਯਾਰ, ਮੂਹਰਲੇ ਦਾ ਹੈਗੇ ਮੈਨੂੰ ਲੱਗਦਾ ਚਾਲੀ ਕੁ ਪੈਸੇ, ਪਿਛਲੇ ਹੈਗੇ ਤੇ ਸੱਤਰ ਕੁ ਪੈਸੇ। ਰਿਮ ਰੂਮ ਵੀ ਤੁਸੀਂ ਦੇਖ ਸਕਦੇ ਹੋ। ਤੇ ਇਹ ਵੀ ਲਿਜਾ ਸਕਦੇ ਹੋ, ਮਿਲ ਜਾਣਗੇ, ਆਪਾਂ ਵੀਡੀਓ ਪਾਵਾਂਗੇ, ਕਿਰਪਾਲ ਬਾਈ ਨੂੰ ਫੋਨ ਕਰਕੇ ਹੀ ਲਿਜਾ ਸਕਦੇ ਹੋ ਤੁਸੀਂ। ਇਹ ਟਰੈਕਟਰ ਵੀ ਉਹਦੇ ਕੋਲ ਹੀ ਹੋਣੇ। ਤੇ ਇੱਕ ਆ ਹੋਰ ਖੜਾ ਭਰਾਵਾ, ਕੱਲ ਹੀ ਟਰਾਲੀ ਆ ਟਰੈਕਟਰ ਦਾ ਉਹਦਾ ਹੋਊ।
ਨਹੀਂ ਬਈ, ਇਹ ਨਹੀਂ ਆਪਣੀ ਕੈਨੇਡਾ ਦੀ।
ਇੱਕ ਆ ਖੜਾ ਭਰਾਵਾ, ਇਹੋ ਜਿਹੇ ਐਸ਼ਰ ਵੀ ਮਿਲ ਜਾਣਗੇ ਤਾਂ ਆਪਾਂ ਲਾਈਵ ਦਿਖਾਉਂਦੇ ਭਰਾਵਾਂ ਨੂੰ ਵੀ ਤਲਵੰਡੀ ਸਾਬੋ ਟਰੈਕਟਰ ਮੰਡੀ ਮਿਲਦਾ ਕੀ ਕੀ ਕੁਛ ਆ। ਤੇ ਇਹੋ ਜਿਹੇ ਤੁਹਾਨੂੰ ਆਸ਼ੇ ਵੀ ਮਿਲ ਜਾਣਗੇ ਘੱਟ ਜੇ ਮੁੱਲ ਵਾਲੇ, ਤੁਸੀਂ ਲੈ ਸਕਦੇ ਹੋ ਬਾਈ ਸੱਤਰ ਪਚੱਤਰ ਅੱਸੀ ਕਬਾੜ ਦੇ ਮੁੱਲ ਵਾਲੀ ਚੀਜ਼ ਵੀ ਮਿਲ ਜਾਂਦੀ ਹੈ। ਇਹ ਵੀ ਸਸਤੀ ਹੋਊਗਾ, ਕਬਾੜ ਦੇ ਮੁੱਲ ਦੀ ਚੀਜ਼ ਹੈ, ਕੋਈ ਟਾਇਰ ਤੇ ਗੋਲੀ ਹੈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਭਰਾਵਾ, ਰੰਗ ਰੁੰਗ ਜਿਹਾ ਲਾਇਆ ਹੋਇਆ ਹੈਗਾ। ਤੇ ਆਹ ਬਾਈ ਟਰਾਲੀ ਤੁਹਾਡੀ ਆ ਇਹ? ਅੱਛਾ ਬਈ ਆਪ ਬਣਾਉਣੇ ਹੋ ਬਈ ਇਹ? ਠੀਕ ਆ ਜੀ। ਤੇ ਬਈ ਕਿਹੜੀ ਚਾਦਰ ਚੂਦਰ ਲਾਈ ਇਹਤੇ ਜੀ? ਟਾਟਾ ਦੀ ਚਾਦਰ ਲੱਗੀ ਹੈ, ਠੀਕ ਆ। ਤੇ ਕੀ ਡਿਮਾਂਡ ਕਰਦੇ ਹੋ ਬਈ ਇਹਦੀ?
ਜੀ ਇੱਕ ਤੀਹ ਕਰੀਏ ਜੀ।
ਇੱਕ ਤੀਹ ਕਰੀ ਇਹਦੀ, ਠੀਕ ਆ। ਕਿਹੜਾ ਪਿੰਡ ਆ ਬਈ ਆਪਣਾ?
ਮੋੜ ਮੰਡੀ।
ਮੌੜ ਮੰਡੀ, ਠੀਕ ਆ। ਤੇ ਆਪਣਾ ਕਿੱਥੇ ਆ ਕੰਮ ਬਈ ਮੌੜ ਮੰਡੀ?
ਪੁਲ ਦੇ ਥੱਲੇ ਵੀਰੇ।
ਪੁਲ ਦੇ ਥੱਲੇ ਆ। ਇੱਕ ਵਾਰੀ ਨੰਬਰ ਬੋਲ ਦਿਓ ਬਈ ਆਪਣਾ।
ਪਚੱਤਰ ਅੱਠ ਇਕਾਨਵੇਂ ਉਨਤਾਲੀ ਸੱਤ ਸੌ ਸੱਠ।
ਠੀਕ ਆ। ਜੇ ਭਰਾਵੋ ਟਰਾਲੀ ਬਣਵਾਉਣੀ ਹੋਵੇ, ਮਾਨ ਵਰਕਸ਼ਾਪ, ਤੇ ਟਰਾਲੀ ਬਣਾਉਣੀ ਹੋਵੇ ਹਨਾ, ਭਰਾਵਾਂ ਨੂੰ ਫੋਨ ਕਰ ਸਕਦੇ ਹੋ। ਖੋਲ ਕੇ ਆ ਦਿਖਾਇਓ ਬਈ ਮਾੜਾ ਜਿਹਾ।
ਹੁਣ ਦਿਖਾ ਦਿੰਦੇ ਆ ਭਰਾਵਾ। ਅਜੇ ਪੇਂਟ ਪੂੰਟ ਨਹੀਂ ਕੀਤੀ, ਫਿਰ ਤੁਹਾਨੂੰ ਵੱਧ ਹਨਾ ਹੋ ਲੱਗਦੀ। ਤੇ ਬਾਈਆਂ ਨੇ ਤਾਂ ਨਹੀਂ ਪੇਂਟ ਪੂੰਟ ਕੀਤੀ ਹੈ ਤੁਹਾਨੂੰ ਦਿਖਾਉਣ ਖਾਤਰ ਹਨਾ, ਵੀ ਅਗਲੇ ਨੂੰ ਐ ਨਾ ਲੱਗੇ ਵੀ ਆਹ ਦੇਖ ਸਕਦੇ ਹੋ ਸਾਰੀ ਬਾਈ, ਚੈੱਕ ਕਰ ਸਕਦੇ ਹੋ ਸਾਰਾ A to Z complete ਆ। ਆ ਪਿੱਛੇ ਵਧੀਆ ਤਾਂ ਹਜੇ ਰੰਗ ਰੁੰਗ ਨਹੀਂ ਕੀਤੇ ਇਦੋਂ ਵੀ ਜ਼ਿਆਦਾ ਹਨਾ ਬਈ ਸੋਹਣੀ ਲੱਗਦੀ। ਕਿਉਂ ਰੰਗ ਤਾਂ ਨਹੀਂ ਕੀਤਾ ਬਾਈ ਨੇ ਵੀ ਆਪਾਂ ਦਿਖਾਉਣੀ ਅਗਲੇ ਨੂੰ, ਫਿਰ ਉਹ ਐਂ ਲੱਗਦਾ ਵੀ ਹਾਂ ਹਾਂ ਪਟੀਨ ਪਟੂਨ ਭਰੀ ਆ, ਹਾਂ ਲੇੜਾਂ ਨਹੀਂ ਸਹੀ ਹੋਣੀਆਂ ਤਾਂ ਕਰਕੇ।
ਹਾਂ, ਵਪਾਰੀ ਯਾਰ ਕਹਿ ਦਿੰਦਾ ਬਈ ਪਟੀਨ ਪਟੂਨ ਭਰੀ ਹੋਈ ਆ ਹਨਾ, ਵੀ ਤੁਹਾਡੀਆਂ ਰੇੜਾਂ ਨਹੀਂ ਸਹੀ ਹੋਣੀਆਂ ਤਾਂ ਇਹ ਚੀਜ਼ ਆ।
ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਾਈ ਨਾਲ ਚੱਲਦੇ ਵਿੱਚ ਆਪਾਂ ਨੰਬਰ ਦੇਤਾ, ਜੇ ਕਿਸੇ ਭਰਾ ਨੂੰ ਲੋੜ ਹੋਈ ਤਾਂ ਫੋਨ ਕਰ ਸਕਦੇ ਹੋ। ਆਹ ਦੇਖੋ ਬਾਈ, ਆ ਪੂਰਾ ਛਾਪੇ ਹੋਇਆ, ਗੱਡੀਆਂ ਗੁੱਡੀਆਂ ਬਣਾਈਆਂ ਹੋਈਆਂ ਪੂਰੇ। ਆ ਦੇਖੋ ਬਾਈ ਕੰਡੀਸ਼ਨ ਦੇਖੋ ਟਰਾਲੀ ਦੀ, ਇੱਕ ਇੱਕ ਪਿੱਛੇ ਆਪਣਾ ਪੂਰੀਆਂ ਛਾਪੀਆਂ ਹੋਈਆਂ, ਰੇਟ ਲਾਈ ਹੋਈ ਆ। ਤੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਆਪਾਂ ਬਹੁਤ ਲੇਟ ਹੋ ਗਏ, ਅੱਗੇ ਤਾਂ ਆਪਾਂ ਦੁਪਹਿਰੇ ਹੀ ਕਰਦੇ ਹੁੰਦੇ ਸੀ ਲਾਈਵ, ਉਦੋਂ ਭਰਾ ਬਹੁਤ ਜੁੜੇ ਹੁੰਦੇ ਸੀ ਆਪਣੇ ਨਾਲ ਹਨਾ। ਤੇ ਅੱਜ ਆਪਾਂ ਥੋੜਾ ਜਿਹਾ ਬਿਜੀ ਸੀ, ਹੜ੍ਹ ਵਾਲਿਆਂ ਖਾਤਰ ਆਪਦੇ ਕੰਮਕਾਰ ਕਰਦੇ ਸੀ। ਤੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰੋ। ਧੰਨਵਾਦ ਦੋਸਤੋ, ਵੀਡੀਓ ਲੈ ਕੇ ਆਉਂਦੇ ਰਹਾਂਗੇ। YouTube channel ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।